ਜਿਹੜੇ ਤੁਹਾਡੇ ਜਿਨ੍ਹਾਂ ਨੂੰ ਤੁਸੀਂ ਅਹੁਦੇ ਮੰਨਦੇ ਆ, ਤੁਸੀਂ ਜਾ ਕੇ ਇਹ ਪੁੱਛੋ, ਉਹਨਾਂ ਨੇ ਕਦੇ ਕਾਂਗਰਸ ਨੂੰ ਵੋਟ ਪਾਈ?
ਇਹ ਗੱਲ ਇਹ ਇਹ ਰੁਕੋ, ਰੁਕੋ, ਸ਼ਾਬਾਸ਼। ਨਾ ਯਾਰ ਵਰਿੰਦਰ, ਰੋਕੋ।
ਨਹੀਂ ਹੁੰਦਾ। ਸੋ ਪਹਿਲੇ ਇਹਨਾਂ ਦੇ ਨਾਂ ਤੇ ਤਾੜੀਆਂ ਮਾਰੋ। ਦੂਜੀ ਮੇਰੀ ਬੇਨਤੀ ਇਹ ਹੈ ਸਾਡੇ ਦਵਿੰਦਰ ਜਾਦੂ ਜੀ ਨੂੰ ਕਿ ਜਿਹੜੀ ਅਹੁਦਿਆਂ ਦੀ ਗੱਲ ਹੈ, ਪਾਰਟੀ ਦੇ ਵਿੱਚ ਅਹੁਦਾ ਬਹੁਤ ਮੈਟਰ ਕਰਦਾ, ਚਾਹੇ ਜ਼ਿਲ੍ਹੇ ਪ੍ਰਧਾਨ ਦਾ ਹੋਵੇ, ਚਾਹੇ ਕੋਈ ਬਲਾਕ ਪ੍ਰਧਾਨ ਦਾ ਹੋਵੇ। ਉਹ ਜਿਹੜੀਆਂ ਲਿਸਟਾਂ ਹੈ, ਉਹ ਲੀਡਰਾਂ ਤੋਂ ਨਾ ਲਈਆਂ ਜਾਵੇ, ਤਾਂ ਜੋ ਤੁਸੀਂ ਇੱਕ ਸਰਵੇ ਕਰਕੇ ਜਿਹੜੇ ਸਹੀ ਵਿਅਕਤੀ ਜਿਹੜੇ ਚੁਣ ਕੇ ਤੁਸੀਂ ਉਹ ਲਿਆਓ, ਕਿਉਂਕਿ ਜਿਹੜੇ ਤੁਹਾਡੇ ਜਿਨ੍ਹਾਂ ਨੂੰ ਤੁਸੀਂ ਅਹੁਦੇ ਮੰਨਦੇ ਆ, ਤੁਸੀਂ ਜਾ ਕੇ ਇਹ ਪੁੱਛੋ, ਉਹਨਾਂ ਨੇ ਕਦੇ ਕਾਂਗਰਸ ਨੂੰ ਵੋਟ ਪਾਈ? ਬਿਲਕੁਲ ਨਹੀਂ ਪਾਈ। ਜਦੋਂ ਇਹ ਮੈਸੇਜ ਲੋਕਾਂ ਵਿੱਚ ਜਾਂਦਾ ਨਾ, ਤਾਂ ਲੋਕ ਸਾਨੂੰ ਕਹਿੰਦੇ ਨੇ, ਯਾਰ, ਤੁਹਾਡੀ ਪਾਰਟੀ ਦਾ ਕੀ ਹੋ, ਜਿਸ ਬੰਦੇ ਨੇ ਕਦੇ ਕਾਂਗਰਸ ਨੂੰ ਵੋਟ ਨਹੀਂ ਪਾਈ, ਤੁਸੀਂ ਉਹਨੂੰ ਜ਼ਿਲ੍ਹੇ ਦਾ ਪ੍ਰਧਾਨ ਬਣਾ ਰਹੇ ਹੋ। ਆ ਤੁਸੀਂ ਆਹ ਹੁਣ ਲਿਸਟ ਆਈ ਹੈ, ਤੁਸੀਂ ਉਹ ਲਿਸਟ ਨੂੰ ਦੇਖੋਗੇ ਨਾ, ਤਾਂ ਸਾਰੀ ਲਿਸਟ ਰੋਜ਼ ਸਾਡੇ ਜਿਹੜੇ ਹਲਕੇ ਦੇ ਜਿਹੜੇ ਵਨ ਮੈਨ ਵਾਲੇ ਕੋਲ, ਤੁਸੀਂ ਰੋਜ਼ ਉਹਨਾਂ ਨਾਲ ਮਿਲ ਕੇ ਫੋਟੋ ਦੇਖੋਗੇ।
ਉਠੋ, ਰੋਕੋ ਇਹਨਾਂ ਨੂੰ। ਇਹ ਗੱਲ ਇਹ ਇਹ ਰੁਕੋ, ਰੁਕੋ, ਸ਼ਾਬਾਸ਼। ਨਾ ਯਾਰ ਵਰਿੰਦਰ, ਰੋਕੋ। ਡਾਕਟਰ ਸਾਹਿਬ, ਡਾਕਟਰ ਸਾਹਿਬ, ਡਾਕਟਰ ਸਾਹਿਬ, ਡਾਕਟਰ ਸਾਹਿਬ, ਤੁਸੀਂ ਡਾਕਟਰ ਸਾਹਿਬ, ਯਾਰ ਫਿਰ ਆਪਾਂ ਵੀ ਉਹੀ ਗੱਲ ਕਰਨੀ ਹੈ, ਆਪਾਂ ਵੀ ਉਹੀ ਗੱਲ ਕਰਨੀ ਹੈ। ਵਰਿੰਦਰ ਜੀ, ਇੰਨਾ ਵਧੀਆ ਪ੍ਰੋਗਰਾਮ ਤੁਸੀਂ ਇਹਨੂੰ ਐ ਕੀਤਾ ਹੈ, ਨਾ ਕਰੋ। ਮੇਰੀ ਬੇਨਤੀ ਹੈ, ਨਾ ਕਰੋ। ਚਲੋ ਸਾਰੇ, ਸ਼ਾਬਾਸ਼, ਵੈਰੀ ਗੁੱਡ। ਦੇ ਨਾਰੇ ਲਾਈਏ, ਚਲੋ ਸ਼ਾਬਾਸ਼। ਹੁਣ ਕਾਂਗਰਸ ਪਾਰਟੀ।
ਕਿ ਜਿਹੜਾ ਤੁਸੀਂ ਅੰਦਰ ਮੇ ਤੁਸੀਂ ਇਸ ਤਰ੍ਹਾਂ ਜੋਸ਼ ਨਾਲ ਕਰ ਰਹੇ ਸੀ, ਕਿਆ ਪੰਗਾ ਕੀਤਾ?
ਨਹੀਂ ਨਹੀਂ, ਅਸੀਂ ਐਕਚੁਅਲੀ ਕੀ ਹੁੰਦਾ, ਕਈ ਵਾਰ ਕਈ ਵਾਰ ਗੱਲਾਂ ਠੰਡੀਆਂ ਕਰਨ ਨੂੰ ਥੋੜਾ ਜਿਹਾ ਜੋਸ਼ ਰੱਖਣਾ ਹੁੰਦਾ। ਆਪਸ ਦੋ ਗਰੁੱਪਾਂ ਦਾ ਇਸ਼ੂ ਸੀਗਾ, ਉਹਨਾਂ ਨੂੰ ਬਸ ਠੰਡ ਠੰਡਾਉਣਾ ਸੀਗਾ, ਹੋਰ ਕੁਝ ਨਹੀਂ।
ਤੁਸੀਂ ਬਹੁਤ ਉਤੇਜਿਤ ਸੀਗੇ ਉਸ ਸਮੇਂ।
ਨਹੀਂ ਨਹੀਂ, ਮੈਂ ਤਾਂ ਜਦੋਂ ਆਪਣੇ ਬੰਦਿਆਂ ਨੂੰ ਵੀ ਕਈ ਵਾਰ ਸਮਝਾਉਣ ਦੇ ਵਿੱਚ, ਆਪਣੇ ਬੰਦਿਆਂ ਨੂੰ ਵੀ ਕਈ ਵਾਰ ਸਮਝਾਉਣਾ ਹੁੰਦਾ ਵਾ ਵੀ ਨਹੀਂ, ਨਾ ਕਰੋ, ਨਾ ਕਰੋ, ਉਦੋਂ ਕਿਉਂਕਿ ਗਰਮਾ ਗਰਮੀ ਹੋ ਚੁੱਕੀ ਸੀ ਤੇ ਤਾਂ ਕਰਕੇ ਠੰਡ ਠੰਡੋਲਾ ਕਰ ਰਹੇ ਸੀ।
ਹੂੰ ਕਾਰਨ ਕੀ ਸੀ, ਕਿਸ ਬਾਤ ਤੇ? ਉਹ ਕਹਿੰਦੇ ਨੇ ਕਿ ਉਹ ਕਾਂਗਰਸੀ ਨਹੀਂ ਹੈ, ਵੋਟ ਨਹੀਂ ਪਾਉਂਦੇ, ਫਿਰ ਵੀ ਅੱਜ ਇਸ ਤਰ੍ਹਾਂ ਕਰ ਰਹੇ ਹੈ।
ਨਹੀਂ, ਉਹ ਦੇਖੋ, ਨਹੀਂ, ਉਹਦੇ ਅੰਦਰ ਕਾਂਗਰਸੀ ਦਾ ਮਸਲਾ, ਕੋਈ ਹੋਰ ਮਸਲੇ, ਕਈ ਮਸਲੇ ਜੁੜ ਜਾਂਦੇ ਆ। ਵਰਕਰਾਂ ਦੀ ਭਾਵਨਾ ਹੁੰਦੀ ਹੈ, ਕਿਸੇ ਨੂੰ ਬੋਲਣ ਦਿੱਤਾ ਗਿਆ, ਕਿਸੇ ਨੂੰ ਨਹੀਂ ਬੋਲਣ ਦਿੱਤਾ ਗਿਆ। ਥੱਲੋਂ ਭਾਵਨਾ ਆਈ ਸੀ, ਅਸੀਂ ਚਾਹੁੰਦੇ ਸੀ ਵੀ ਡਿਕੋਰਮ ਬਣਿਆ ਰਵੇ, ਇਸ ਤੋਂ ਇਲਾਵਾ ਕੋਈ ਮਸਲਾ ਨਹੀਂ।
ਕਾਰਨ ਹੈ ਕੀ? ਤੁਹਾਨੂੰ ਕਿਵੇਂ ਲੱਗਦਾ ਹੈ ਵੀ ਕਾਂਗਰਸ ਹੀ ਕਾਂਗਰਸ ਨੂੰ ਹਰਾ ਰਹੀ ਹੈ, ਕਿਸੇ ਹੋਰ ਦਾ ਨਹੀਂ?
ਦੇਖੋ, ਮੇਰਾ ਕਿ ਕਿੰਨੇ ਨੇ ਤਰਤਾਲੀ ਸਾਲ ਦਾ ਕਾਂਗਰਸ ਪਾਰਟੀ 'ਚ ਤਜਰਬਾ ਹੈ। ਜਦੋਂ ਕਾਂਗਰਸ ਇਕਮੁੱਠ ਹੁੰਦੀ ਹੈ, ਲਾਮਬੰਦ ਹੁੰਦੀ ਹੈ, ਹਿੰਦੁਸਤਾਨ ਦਾ ਕੋਈ ਸੂਬਾ ਹੋਵੇ, ਕੋਈ ਮੁਲਕ ਦੀ ਦਾ ਦੀ ਚੋਣ ਹੋਵੇ, ਤਾਂ ਕਾਂਗਰਸ ਪਾਰਟੀ ਹਰ ਵਾਰੀ ਜਿੱਤਦੀ ਹੈਗੀ ਹੈ, ਕਿਉਂਕਿ ਕਾਂਗਰਸ ਪਾਰਟੀ ਇਸ ਮੁਲਕ ਦੀ ਅੰਤਰਾਤਮਾ ਹੈ ਔਰ ਜਦੋਂ ਅੰਤਰਾਤਮਾ ਇੱਕ ਦ੍ਰਿੜ ਨਿਸ਼ਚੈ ਕਰ ਲੈਂਦੀ ਹੈਗੀ ਹੈ ਤਾਂ ਫਿਰ ਉਹਨੂੰ ਕੋਈ ਨਹੀਂ ਹਰਾ ਸਕਦਾ।
ਇੱਕ ਤੁਸੀਂ ਇਹ ਗੱਲ ਕਹੀ ਹੈ ਵੀ ਜੇ ਆਪਾਂ ਤੇਈ ਆ ਚੌਵੀ ਹਾਰ ਗਏ ਤੇ ਸਤਾਈ ਸਾਡੇ ਲਈ ਬੜਾ ਮੁਸ਼ਕਲ ਹੋ ਜਾਏਗਾ। ਸਤਾਈ ਇਸ ਕਰਕੇ ਤੋਂ ਜਿੱਤਣਾ ਬਹੁਤ ਜ਼ਰੂਰੀ ਹੈ।
ਦੇਖੋ, ਚੌਵੀ ਜਿੱਤਣਾ ਬਹੁਤ ਜ਼ਰੂਰੀ ਹੈ, ਚੌਵੀ ਜਿੱਤਣਾ ਦੇਸ਼ ਵਾਸਤੇ ਬਹੁਤ ਜ਼ਰੂਰੀ ਹੈਗਾ। ਜਿਵੇਂ ਮੈਂ ਕਿਹਾ ਕਿ ਇਹ ਸੰਵਿਧਾਨ ਦੀ ਰੱਖਿਆ ਕਰਨ ਦੀ ਲੜਾਈ ਹੈਗੀ ਹੈ। ਜਿਹੜੇ ਸਾਡੇ ਬੁਨਿਆਦੀ ਅਖਤਿਆਰ ਨੇ, ਜਿਹੜੇ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਦਿੱਤੇ ਸੀਗੇ, ਉਹਨਾਂ ਅਖਤਿਆਰਾਂ ਤੇ ਰਾਖੀ ਕਰਨ ਦੀ ਲੜਾਈ ਹੈਗੀ ਹੈ ਔਰ ਇਸ ਲਈ ਇਸ ਵੱਡੀ ਲੜਾਈ ਵਾਸਤੇ ਸਾਰੇ ਲੋਕਾਂ ਨੂੰ ਲਾਮਬੰਦ ਹੋ ਕੇ, ਇਕਮੁੱਠ ਹੋ ਕੇ ਲੜਾਈ ਲੜਨ ਦੀ ਲੋੜ ਹੈਗੀ ਹੈ।
ਸਰ, ਤੁਸੀਂ ਇੱਥੋਂ ਇਲੈਕਸ਼ਨ ਲੜਨਾ ਹੈਗਾ ਜੀ, ਧੜੇਬਾਜ਼ੀ ਸਾਫ਼ ਦਿਖਣ ਦਾ ਦਿਖਾਈ ਦੇ ਰਹੀ ਹੈ ਕਿ ਉਹਦਾ ਕੀ ਕਰੋਗੇ ਜੀ ਫਿਰ?
ਦੇਖੋ, ਇਦਾਂ ਹੈ, ਕੋਈ ਧੜੇਬਾਜ਼ੀ ਨਹੀਂ ਹੈ, ਕੋਈ ਮਨ ਮੁਟਾਵ ਨਹੀਂ ਹੈ। ਸਾਡੇ ਜਿਹੜੇ ਨੌਜਵਾਨ ਸਾਥੀ ਨੇ, ਕਦੇ-ਕਦੇ ਉਹਨਾਂ ਦੇ ਦਿਲ 'ਚ ਵਲਵਲੇ ਹੁੰਦੇ ਨੇ। ਉਹ ਫੇਰ ਕਿ ਤੁਸੀਂ ਦੇਖਿਆ ਕਿ ਬਾਅਦ 'ਚ ਸਾਰੇ ਇਕੱਠੇ ਬੈਠ ਕੇ ਉਹਨਾਂ ਨੇ ਬਹੁਤ ਸ਼ਾਂਤੀ ਨਾਲ ਮੈਨੂੰ ਵੀ ਸੁਣਿਆ, ਉਸ ਤੋਂ ਬਾਅਦ ਯਾਦਵ ਸਾਹਿਬ ਨੂੰ ਵੀ ਸੁਣਿਆ, ਤੇ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਹੈ। ਕਾਂਗਰਸ ਪਾਰਟੀ ਇਕੱਠੀ ਹੋ ਕੇ ਲੜਾਈ ਲੜੇਗੀ ਔਰ ਪੰਜਾਬ ਦੇ ਵਿੱਚ ਤੇਰਾਂ ਦੀ ਤੇਰਾਂ ਸੀਟਾਂ ਜਿੱਤੇਗੀ।
सर, इंडिया गठबंधन में ममता बनर्जी और चंद अपने सीएम साहब पंजाबी साथ देना है, फिर किस हक में करो?
ਉਹਨਾਂ ਨੇ ਤਾਂ ਕਹਿ ਦਿਆ ਤੇਰਾਂ ਕੀ ਤੇਰਾਂ।
ਦੇਖੋ, ਇਦਾਂ ਹੈ ਕਿ ਜਿੱਥੇ ਤੱਕ ਇੰਡੀਆ ਗਠਬੰਧਨ ਦਾ ਸੰਬੰਧ ਹੈ, ਕਾਂਗਰਸ ਨੇ ਇੱਕ ਕਮੇਟੀ ਬਣਾਈ ਹੋਈ ਹੈ ਕੋਲੀਸ਼ਨ ਵਾਸਤੇ। ਉਹਦੀ ਜਿਹੜੇ ਕਨਵੀਨਰ ਨੇ ਉਹ ਮੁਕੁਲ ਵਾਸਨਿਕ ਜੀ ਨੇ, ਸਾਡੇ ਜਨਰਲ ਸਕੱਤਰ ਨੇ। ਉਹ ਕਮੇਟੀ ਆਪਣਾ ਕੰਮ ਕਰ ਰਹੀ ਹੈਗੀ ਹੈ ਤੇ ਇਸ ਦੇ ਉੱਪਰ ਹੋਰ ਕਿਸੇ ਦਾ ਕੋਈ ਔਪਚਾਰਿਕ ਬਿਆਨ ਬਣਦਾ ਨਹੀਂ ਹੈ।
ਝਗੜਾ ਹੋਇਆ ਸੀ, ਖੁੱਲੀ ਚਰਚਾ, ਅ, ਦੇਵਿੰਦਰ ਯਾਦਵ ਆਏ ਸੀ ਉੱਥੇ, ਝਗੜਾ ਹੋਇਆ, ਮਸਲਾ ਕੀ ਸੀ?
ਦੇਖੋ, ਕੁਝ ਬੰਦੇ ਇੱਥੇ ਆਏ ਹੋਏ ਜਿਨ੍ਹਾਂ ਨੇ ਕਾਂਗਰਸ ਪਾਰਟੀ ਨੂੰ ਵੋਟ ਹੀ ਨਹੀਂ ਕਦੀ ਪਾਈ, ਨਾ ਉਹਨਾਂ ਨੇ ਵੋਟ ਪਾਈ, ਨਾ ਕਦੀ ਕਾਂਗਰਸ ਦਾ ਸਮਰਥਨ ਕੀਤਾ, ਤੇ ਹੁਣ ਉਹ ਇੱਥੇ ਮੀਟਿੰਗਾਂ 'ਚ ਬੈਠੇ ਹੋਏ ਤੇ ਬੋਲਣ ਦਾ ਸਮਾਂ ਮੰਗ ਰਹੇ ਆ। ਸਾਡੀ ਡਿਮਾਂਡ ਇਹੀ ਸੀਗੀ ਵੀ ਇਹਨਾਂ ਨੂੰ ਬੋਲਣ ਨਾ ਦਿੱਤਾ ਜਾਵੇ। ਜਦ ਇਹਨਾਂ ਨੇ ਸਾਨੂੰ ਵੋਟ ਹੀ ਨਹੀਂ ਪਾਣੀ ਕਾਂਗਰਸ ਨੂੰ, ਫਿਰ ਇਹਨਾਂ ਨੂੰ ਬੋਲਣ ਕਿਉਂ ਦੇਣਾ?
ਉਹ ਕਿੱਥੇ ਦੇ ਵਰਕਰ ਸੀਗੇ, ਨਵੇਂ ਸ਼ਹਿਰ ਦੇ, ਕਿੱਥੇ ਦੇ?
ਅਨੰਦਪੁਰ ਸਾਹਿਬ ਹਲਕੇ।
ਅਨੰਦਪੁਰ ਸਾਹਿਬ ਦੇ। ਤੁਸੀਂ ਕਿੱਥੇ ਦੇ ਹੋ?
ਅਸੀਂ ਵੀ ਅਨੰਦਪੁਰ ਦੇ।
ਤੁਸੀਂ ਵੀ ਅਨੰਦਪੁਰ ਸਾਹਿਬ। ਉਹ ਸਮਰਥਕ ਉਹ ਕਿਹਨਾਂ ਦੇ, ਢਿੱਲੋਂ ਸਾਹਿਬ ਦੇ?
ਹਾਂਜੀ, ਮਨੀਸ਼ ਤਿਵਾੜੀ ਜੀ ਨੂੰ ਪਤਾ ਹੋਣਾ, ਜ- ਜਿਹੜੇ ਉਹਨਾਂ ਨੂੰ ਲੈ ਕੇ ਘੁੰਮਦੇ ਆ। ਅਸੀਂ ਤਾਂ ਹੁਣ ਪਾਰਟੀ ਦੇ ਵੀ ਮੰਗ ਕਰਦੇ ਵੀ ਇਹਨਾਂ ਨੂੰ ਟਿਕਟ ਨਾ ਦਿੱਤੀ ਜਾਵੇ। ਜੇ ਟਿਕਟ ਇਹਨਾਂ ਨੂੰ ਦੇਣੀ ਤੇ ਜਿਨ੍ਹਾਂ ਨੇ ਕਾਂਗਰਸ ਨੂੰ ਕਦੀ ਵੋਟ ਨਹੀਂ ਪਾਈ, ਉਹੀ ਵੋਟ ਪਾਉਂਗੇ। ਜਿਹੜੇ ਕਾਂਗਰਸੀ ਵਰਕਰ ਆ, ਉਹ ਘਰੇ ਬੈਠਣਗੇ।
ਯਾਨੀ ਤੁਸੀਂ ਵਿਰੋਧ ਕੀਤਾ ਸੀ?
ਅਸੀਂ ਵਿਰੋਧ ਕਰਦੇ।
ਮਨੀਸ਼ ਤਿਵਾੜੀ ਨੂੰ ਟਿਕਟ ਨਾ ਦਿੱਤੀ ਜਾਵੇ।
ਮਨੀਸ਼ ਤਿਵਾੜੀ ਨੂੰ ਬਿਲਕੁਲ ਟਿਕਟ ਨਾ ਦਿੱਤੀ ਜਾਵੇ, ਕਿਸੇ ਲੋਕਲ ਬੰਦੇ ਨੂੰ ਟਿਕਟ ਦਿੱਤੀ ਜਾਵੇ ਜਿਹੜਾ ਸਾਡੇ ਹਲਕੇ ਦਾ ਹੋਵੇ। ਇਹ ਕਦੇ ਲੁਧਿਆਣੇ ਤੋਂ ਲੜਦਾ, ਕਦੇ ਜੇ ਇਹਨੂੰ ਫੋਨ ਕਰੋ ਤਾਂ ਇਹ ਕਹਿੰਦਾ ਇੱਕ ਲੁਧਿਆਣੇ ਦਾ ਪ- ਕੋਈ ਹੈਗਾ ਪ- ਪਤਾ ਨਹੀਂ ਕੀ ਅੱਜ ਦਾ ਕੋਈ ਪੀਏ ਹੈ, ਕੌਣ ਹੈ, ਉਹਦੇ ਨਾਲ ਗੱਲ ਕਰੋ। ਵੋਟ ਅਸੀਂ ਤੈਨੂੰ ਪਾਈ, ਗੱਲ ਅਸੀਂ ਲੁਧਿਆਣੇ ਕਰੀਏ, ਇਹ ਕਦੀ ਹੋ ਸਕਦਾ?
ਕਦੇ ਲੋਕਾਂ ਦੇ ਵਿੱਚ ਵੀ ਨਹੀਂ ਵਿਚਰਦਾ ਜੀ।
ਵੀ ਬਹੁਤ ਕੁਝ ਬੋਲਿਆ ਇੱਥੇ ਜਿਹੜਾ ਝਗੜਾ ਹੋ ਰਿਹਾ ਸੀ।
ਢਿੱਲੋਂ ਦੇ ਪੁਆਇੰਟ ਕੀਤੇ ਬੰਦੇ ਸੀਗੇ ਸਾਰੇ।
ਢਿੱਲੋਂ ਦੇ।
ਹਾਂ, ਢਿੱਲੋਂ ਪਾਰਟੀ ਦਾ ਨੁਕਸਾਨ ਕਰਦਾ। ਹਿਮਾਂਸ਼ੂ ਟੰਡਨ ਹੈ ਜੀ, ਮੈਂ ਡਿਸਟ੍ਰਿਕਟ ਵਾਈਸ ਪ੍ਰੈਜ਼ੀਡੈਂਟ ਆ ਕਾਂਗਰਸ।
ਅ, ਅਨੰਦਪੁਰ ਸਾਹਿਬ।
ਅਨੰਦਪੁਰ ਨਹੀਂ, ਕਾਂਗਰਸ ਤੋਂ।
ਯੂਥ ਕਾਂਗਰਸ ਤੋਂ ਕਿ ਕਾਂਗਰਸ ਤੋਂ?